ਹੋਰ ਸਤਿ ਸ੍ਰੀ ਅਕਾਲ ਭਾਈ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਫੇਰ ਤੀਜੀ ਤੁੜਾਈ ਕਰ ਰਹੇ ਹਾਂ ਬਾਈ, ਨਾ ਤਾਂ ਖੀਰੇ ਦੀ ਤੇ ਨਾ ਕਰ ਰਹੇ ਹਾਂ ਭਿੰਡੀ ਦੀ। ਹਾਂ, ਤੇ ਪਾਣੀ ਪੂਣੀ ਲਾਇਆ ਸੀ ਉਦੋਂ ਪਹਿਲਾਂ ਯਾਰ ਕਣਕ ਚ ਉਲਝ ਗਏ। ਫੇਰ ਮੈਂ ਕਿਹਾ ਚੱਲ ਅੱਜ ਫੇਰ ਫੋਨ ਫਾਨ ਆਈ ਜਾਂਦੇ ਆ ਮੰਡੀਓਂ, ਚੱਲ ਭੁੱਚੋ ਜਾਵਾਂਗੇ। ਮੈਂ ਕਿਹਾ ਯਾਰ ਸਾਰੇ ਭੈਣ ਭਾਈਆਂ ਨੂੰ ਵੇਚ ਆਵਾਂਗੇ, ਨਾ ਤਾਂ 2 ਰੁਪਈਏ ਵੱਟੇ ਜਾਣਗੇ, ਨਾ ਭੈਣ ਭਾਈ ਚੰਗਾ ਖਾਣਗੇ ਯਾਰ। ਬਸ ਇਹੀ ਸੋਚ ਆ ਆਪਣੀ ਤਾਂ ਵੀ ਮਾੜਾ ਨਾ ਖਾਓ ਭਾਈ, ਚੰਗਾ ਖਾਓ, ਆਪਦੇ ਬੱਚਿਆਂ ਨੂੰ ਬਚਾਓ ਬਿਮਾਰੀਆਂ ਠਮਾਰੀਆਂ ਤੋਂ। ਦੇਖੋ ਚੀਜ਼ ਲਿਜਾ ਕੇ ਚੰਗੀ ਲੱਗਦੀ ਆ ਖਾਓ, ਨਹੀਂ ਜਮਾ ਨਾ ਖਾਓ। ਬਸ ਰੇਟ ਦਾ ਨਾ ਸੋਚਿਆ ਕਰੋ ਵੀ ਕੋਈ 2 ਰੁਪਈਏ ਵੱਧ ਮੰਗਦਾ ਹੈ ਜਾਂ ਘੱਟ ਮੰਗਦਾ, ਉਹ ਸਾਨੂੰ ਘੱਟ ਦੇਈ ਜਾਂਦਾ। ਜੇ ਉਹ 40 ਦਿੰਦਾ, ਜੇ ਮੈਂ ਤੁਹਾਨੂੰ 50 ਦੇ ਦੂੰ, ਮੇਰੀ ਚੀਜ਼ ਦਾ ਵੀ ਫਰਕ ਹੈ ਯਾਰ। ਖਾ ਕੇ ਦੇਖੋਗੇ, ਤੁਹਾਨੂੰ ਆਪੇ ਚੀਜ਼ ਦੱਸੂਗੀ ਵੀ ਹਾਂ ਬਾਈ ਹੈਗੀ ਆ। ਤੇ ਮਿਹਰਬਾਨੀ ਕਰਕੇ ਜ਼ਿਮੀਂਦਾਰ ਤੋਂ ਹੀ ਖਰੀਦਿਆ ਕਰੋ ਬਾਈ, ਜ਼ਿਮੀਂਦਾਰ ਫੇਰ ਹੀ ਖੜਾ ਹੋਊਗਾ।